ਕਬੂਤਰ ਜਿਹੜਾ ਨਵਾਂ ਯੂਥ ਲਿਆਊਗਾ, ਉਹ ਕਿੰਨਾ ਕੁ ਦੇਖ ਲਵੇ ਵੀ ਕਬੂਤਰ ਹੁਣ ਬਈ ਆਪਣਾ ਬਾਜੀ ਤੇ ਛੁੱਟਣ ਵਾਲਾ ਹੋ ਗਿਆ?
ਨਹੀਂ, ਬਾਰੀਆਂ ਤਾਂ ਬਈ
ਕਿੰਨੀਆਂ ਬਾਰੀਆਂ ਉਡਾ ਕੇ ਵੀ ਮੈਦਾਨ 'ਚ?
ਘੱਟੋ ਘੱਟ ਮਹੀਨਾ ਕਬੂਤਰ ਉੱਡਣਾ ਚਾਹੀਦਾ, ਘੱਟੋ ਘੱਟ।
ਨਹੀਂ, ਮਹੀਨਾ, ਇੱਕ ਮਹੀਨੇ 'ਚ ਮੰਨ ਲਓ 10 ਬਾਜੀਆਂ ਹੋ ਗਈਆਂ ਕਿ ਮਹੀਨਾ ਵੀ?
ਬਾਰੀਆਂ ਤਾਂ ਬਾਈ ਹੋਣੀਆਂ ਪਹਿਲਾਂ 10 ਲਗਾਤਾਰ ਹੋਣਗੀਆਂ, ਲਗਾਤਾਰ ਉਡਾਉਣਾ।
10 ਦਿਨ।
ਹਾਂ, ਫਿਰ ਬੰਦੀਆਂ ਪਾ ਕੇ, ਦੋ ਬੰਦੀਆਂ ਪਾ ਕੇ ਫਿਰ ਪਾਣੀ ਤੇ ਲਾਉਣਾ।
ਅੱਛਾ।
ਬੰਦੀਆਂ ਪਾ ਕੇ, ਦੋ ਬੰਦੀਆਂ ਪਾ ਕੇ ਪਾਣੀ ਲਾ ਦਿਓ।
ਹਾਂ।
ਪਾਣੀ ਵਾਲਾ ਜਿਸ ਹਿਸਾਬ ਨਾਲ ਲਾਉਂਦੇ ਆ, ਉਹਦੇ ਲਾਉਂਦੇ ਜਾਓ, ਜੋ ਸੱਤ ਪਾਣੀ ਹੋ ਗਏ ਛੱਡ ਦਿਓ, ਛੇ ਹੋ ਗਏ ਛੱਡ
ਹਾਂ।
6 5 6 7 ਪਾਣੀ ਬਾਈ।
ਦਿਓ, ਪੰਜ ਪਾਣੀ ਤੋਂ ਛੱਡ ਸਕਦੇ ਆਪਾਂ।
ਪੰਜ ਪਾਣੀ, ਜਾਣੀ ਉਹ ਫਿਰ ਉਹ ਪੂਰਾ ਵਜਨ 'ਚ ਆਪਦੇ
ਵਜਨ।
ਸਾਰਾ ਕੁਛ ਆਪਦਾ ਕਵਰ ਕਰ ਜਾਂਦਾ ਕਬੂਤਰ।
ਫੰਘਾਂ 'ਚ ਕਵਰ ਕਰ ਜਾਂਦਾ।
ਹਾਂਜੀ ਹਾਂਜੀ।
ਹਾਂ,
ਇਹ ਜ਼ਰੂਰੀ ਆ, ਜਾਣੀ ਮਹੀਨਾ ਤਾਂ ਉਡੇ ਜਾਨਵਰ।
ਲਾਜ਼ਮੀ।
ਘੱਟੋ, ਕਿਉਂਕਿ ਵਿੱਚ ਵਿੱਕੀ ਵੀਰੇ ਮੀਂਹ ਵੀ ਪੈ ਜਾਣਾ, ਦਿਨ ਵੀ ਮਾੜਾ ਚੰਗਾ ਹੋ ਜਾਂਦਾ, ਨਹੀਂ ਵੀ ਉੱਡਦਾ ਕਬੂਤਰ, ਫਿਰ ਹੁਣ ਆਪਾਂ ਨੂੰ ਉਹ 25 ਦਿਨਾਂ ਦਾ ਟਾਈਮ ਵੇਟ।
ਜਾਣੀ ਉਹ ਗੱਲ ਪ੍ਰੈਕਟਿਸ ਵਾਲੀ ਆ ਵੀ ਪ੍ਰੈਕਟਿਸ ਪੂਰੀ
ਹਾਂਜੀ ਹਾਂਜੀ ਹਾਂਜੀ।
ਪ੍ਰੈਕਟਿਸ ਹਾਂ ਪੂਰੀ ਹੋਵੇ ਕਬੂਤਰ ਦੀ।
ਪੂਰੀ ਹੋਵੇ।
ਹਾਂਜੀ,
ਤੇ ਹੋਰ ਤੁਹਾਡੇ ਕੋਈ ਆਪਣੇ ਮਨ 'ਚ ਗੱਲ ਹੋਵੇ ਵੀ ਨਵੇਂ ਯੂਥ ਨੂੰ ਬਈ ਹਾਂ ਇੱਕ ਆਹ ਵੀ ਗੱਲ ਕਰ ਲੈਣ।
ਬਸ ਇਹੀ ਆ ਵੀਰੇ ਵੀ ਬਾਜ਼ੀਆਂ ਸਾਫ਼ ਸੁਥਰੀਆਂ ਕਰਾਓ,
ਬਸ ਇਉਂ ਆਪਾਂ ਨਵੇਂ ਜਿਹੇ ਆ ਵੀ ਬਾਜ਼ੀਆਂ ਵਧੀਆ ਬਾਜ਼ੀਆਂ ਛੱਡੋ, ਰੌਲੇ ਵਾਲੀਆਂ ਬਾਜ਼ੀਆਂ ਨਾ ਛੱਡੋ।
ਹਾਂ
ਜਿੱਥੇ ਤੁਹਾਨੂੰ ਪਤਾ ਵੀ ਬੰਦਾ ਵਧੀਆ ਨਹੀਂ ਹੈਗਾ ਤੇ ਉੱਥੇ ਐਂਟਰੀ ਨਾ ਕਰੋ।
ਹਾਂ
ਜਿੱਥੇ ਲੋਕ ਰੌਲਾ ਪਾਉਂਦੇ ਆ, ਪੈਸੇ ਖਾਂਦੇ ਆ, ਉੱਥੇ ਤੁਸੀਂ ਬਾਜੀ ਨਾ ਛੱਡੋ ਤੇ ਪਹਿਲੇ ਆਪਦਾ ਕਵਰ ਕਰੋ ਵੀ ਇਹ ਬੰਦੇ ਰੌਲਾ, ਹੁਣ ਕਈ ਪਿੰਡਾਂ ਤੇ ਰੌਲਾ ਪੈ ਗਿਆ ਵੀ ਬੰਦਿਆਂ ਨੇ ਪੈਸੇ ਖਾ ਕੇ ਬੰਦੇ ਮੱਕੀਆਂ 'ਚ ਤੁਰੇ ਫਿਰਦੇ ਆ, ਇਹ ਗੱਲ ਆ ਕੋਈ?
ਹਾਂ। ਅੱਛਾ ਅੱਛਾ।
ਤੇ ਉਹ ਆਪ ਹੀ ਪੁਲਿਸ ਸੱਦ ਲੈਂਦੇ ਵਿੱਚ ਬੰਦੇ, ਤੇ ਬਹੁਤ ਗਲਤ ਗੱਲ ਆ ਇਹ ਸੱਦਣ ਵਾਲਿਆਂ ਵਾਸਤੇ ਵੀ।
ਹਾਂ।
ਤੇ ਉੱਥੇ ਜਾਣਾ ਹੀ ਨਹੀਂ ਚਾਹੀਦਾ ਤੁਹਾਨੂੰ ਗਾਂਹ ਨੂੰ, ਤੇ ਉਹ ਬੰਦਿਆਂ ਨਾਲ ਬਾਈਕਾਟ ਕਰੋ, ਉਹਨਾਂ ਦਾ ਕਬੂਤਰ ਨਾ ਛੱਡਣ ਦਿਓ ਗਾਂਹ।
ਅਕਲ ਆਵੇ ਉਹਨਾਂ ਨੂੰ ਜਿਹੜੀ ਜੀ।
ਜਿੱਥੇ ਬੰਦਿਆਂ ਨੇ ਜਿਹਨਾਂ ਨੇ ਕੀਤੀਆਂ, ਸਾਡੇ ਲਿਖੇ ਹੋਏ ਆ ਬੰਦੇ, ਜਿਹੜੇ ਬੰਦੇ ਨੇ ਕੀਤੀਆਂ ਉਹਨਾਂ ਦੇ ਕਬੂਤਰ ਨਾ ਛੁੱਟਣਗੇ ਗਾਂਹ ਨੂੰ ਬਾਜ਼ੀਆਂ ਸਾਡੀਆਂ 'ਚ।
ਅੱਛਾ, ਚਲੋ ਇਹ ਵੀ ਗੱਲ ਵਧੀਆ ਮੈਸੇਜ ਆ, ਆਪੇ ਲੋਕਾਂ ਨੂੰ ਅਕਲ ਆਵੇ।
ਹਾਂਜੀ,
ਤੇ ਚਲੋ ਇਹ ਗੱਲਬਾਤ ਆ, ਬਾਈ ਜੀ ਨੇ ਬਹੁਤ ਵੱਡੀਆਂ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਕਈ ਵਾਰੀ ਜਿਹੜਾ ਨਵਾਂ ਯੂਥ ਆ ਗੁੰਮਰਾਹ ਹੋਇਆ ਹੁੰਦਾ ਤੇ ਉਹਦੇ 'ਚ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਸੋ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ
ਸੋ
ਬਹੁਤ ਬਹੁਤ ਜੀ।
ਬਹੁਤ ਧੰਨਵਾਦ ਜੀ।
ਹਾਂਜੀ, ਬਾਈ ਗੁਲਜ਼ਾਰ ਜੀ ਸਿੱਧਵਾਂ ਕਲਾਂ ਤੇ ਨਾਲ ਮੇਰਾ ਵੀਰ ਆ ਰਵੀ ਡੇਹਲੋਂ, ਬਾਈ ਜੀ ਉਹਨਾਂ ਦਾ ਪਿਆਰ ਆ। ਹੋਰ ਜਿੰਨੇ ਵੀ ਇਹਨਾਂ ਦੇ ਸਾਰੇ ਮਿੱਤਰ ਦੋਸਤ ਆ, ਪਰਿਵਾਰ ਦੇ ਤੌਰ ਤੇ ਸ਼ਾਗਿਰਦ ਨਹੀਂ ਕੋਈ ਬਣਾਇਆ, ਆਪਣਾ ਪਰਿਵਾਰ ਹੀ ਵੱਡਾ ਕੀਤਾ ਵਾ। ਸੋ ਇਸੇ ਤਰ੍ਹਾਂ ਸਾਡੀਆਂ ਇਹ ਮੁਲਾਕਾਤਾਂ ਦਾ ਸਿਲਸਿਲਾ, ਜਿਹੜੇ ਜਿਸ ਤਰ੍ਹਾਂ ਮਾਲਵਾ ਟੀਵੀ ਨੂੰ ਤੁਸੀਂ ਪਿਆਰ ਦਿੱਤਾ, ਬਾਈ ਜੀ ਉਹਨਾਂ ਨੇ ਪਹਿਲਾਂ ਰਵੀ ਵੀਰ ਨੇ ਦੱਸਿਆ ਵੀ ਪਹਿਲੀ ਵਾਰੀ ਮਾਲਵਾ ਟੀਵੀ ਉੱਤੇ ਆਇਆ। ਇੱਕ ਗੱਲ ਬਾਈ ਜੀ ਸੱਚ ਹੋਰ ਰਹਿ ਗਈ, ਜਿਵੇਂ ਹੁਣ ਤੁਸੀਂ ਦੇਖਦੇ ਹੋ ਅਸਮਾਨ 'ਚ ਦਿਨੇ ਤਾਰਾ ਦੇਖਿਆ ਕਦੇ?
ਮੈਨੂੰ ਰੋਜ਼ ਹੁਣੇ ਦਿਖਾ ਦਿੰਦੇ ਤੁਹਾਨੂੰ।
ਐ ਬਈ ਉਹ ਫਿਰ ਤਾਂ ਹੀ ਕਬੂਤਰਬਾਜ਼ ਉਹ ਗੱਲ ਹੋ ਜਾਂਦੀ ਆ।
ਹਾਂ, 10 15। ਹਾਂ, ਕਬੂਤਰਾਂ ਦਾ।
ਨਹੀਂ ਬਾਈ ਜੀ, ਜਦੋਂ ਆਏ ਤੁਸੀਂ ਜਾਂਦੇ ਹੋ ਅੱਖਾਂ ਲਾਲ ਹੁੰਦੀਆਂ ਵੀ ਗੁਲਜ਼ਾਰ ਆ ਗਿਆ ਹੈਂ, ਉਹ ਅੱਖਾਂ ਲਾਲ ਉਹ ਸੂਰਜ ਕੰਨੀ ਦੇਖਣ 'ਚ ਵੀ
ਹਾਂਜੀ, ਉਹ ਹੁਣ ਧੁੱਪੇ ਝਾਕਦੇ ਰਹਿੰਦੇ, ਧੁੱਪ ਤਾਂ ਨੂੰ ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ।
ਰਾਤ ਦੇ ਨੀਂਦੇ ਹੁੰਦੇ ਆ ਜੀ।
ਉਹ ਨਹੀਂ ਕਈ ਕਰਦੇ ਹੁੰਦੇ ਜੀ ਸੂਰਜ ਦੇ ਪਿੱਛੇ ਕਬੂਤਰ ਆ ਬਾਈ, ਉਹ ਹੁੰਦਾ ਕਿ ਐਵੇਂ ਗੱਲਾਂ ਹੁੰਦੀਆਂ?
ਨਹੀਂ ਨਹੀਂ।
ਸੂਰਜ ਵਾਲੇ ਪਿੱਛੇ ਦਾ ਕਿ ਝੂਠ ਬੋਲਦੇ ਆ। ਸੂਰਜ ਦੇ ਵਿੱਚ ਸੂਰਜ ਦਾ ਸਿੱਧਾ ਨਹੀਂ ਝਾਕ ਸਕਦਾ ਬੰਦਾ ਕੋਈ ਆਮ, ਸਿੱਧਾ ਝਾਕਦਾ ਨਹੀਂ ਕਰਦੇ ਬੰਦਾ ਸਿੱਧਾ।
ਉਹ ਬਾਬਾ ਜੀ ਉਹ ਸੂਰਜ ਦੇ ਪਿੱਛੇ ਖੜਾ ਵਾ। ਅੱਛਾ, ਫਿਰ ਤਾਰਾ ਦਿਨੇ ਹੁੰਦਾ ਜੀ ਉਹ ਕੋਈ?
ਤਾਰੇ ਹੁੰਦੇ ਆ, ਬਹੁਤ ਬਾਈ, ਜਿਹੜਾ ਕਬੂਤਰ ਨਿਗਾਹ ਲਾਉਂਦਾ, ਕਬੂਤਰ ਬਾਈ ਤਾਂ ਰੋਜ਼ ਨਿਗਾਹ ਮਾਰਦਾ, ਉਹਨੂੰ ਦਿੰਦਾ ਵਾ,
ਅਸਮਾਨ ਚੋਂ, ਪਰ ਹਰੇਕ ਬੰਦਾ ਤਾਂ ਦੇਖ ਨਹੀਂ ਸਕਦਾ।
ਉਹਨੂੰ ਦਿਸੂਗਾ ਹੀ ਦਿਸੂਗਾ ਜੀ।
ਅੱਛਾ,
ਉਹਨੂੰ ਤਾਂ ਲਾਜ਼ਮੀ ਦਿਸੂਗਾ। ਤੇ ਜਿਹੜਾ ਕਬੂਤਰ ਨਿਗਾਹ ਮਾਰਦਾ, ਜੇ ਹੁਣ ਸਾਡੇ ਕੋਲ ਸਾਡੀ ਐਕਸਰਸਾਈਜ਼ ਹੋਈ ਹੋਈ ਆ
ਤੁਸੀਂ ਕਦੇ ਤਾਰੇ ਨੂੰ ਦਿਖਾਇਆ ਬਈ ਉਹ ਥੱਲੇ ਬੰਦੇ ਨੂੰ ਵੀ ਉਹ ਤਾਰਾ, ਉਹ ਕਬੂਤਰ ਖੜਾ ਜੀ?
ਨਾ, ਉਹ ਸਾਨੂੰ ਥੱਲੇ ਘਰੇ ਭੁਲੇਖਾ ਪੈ ਜਾਂਦਾ ਵੀ ਕਬੂਤਰ ਆ ਕਿਤੇ, ਵੀ ਹੁੰਦਾ ਤਾਰਾ ਸਾਲਾ ਉਹ।
ਅੱਛਾ, ਤਾਰਾ ਹੁੰਦਾ, ਇਹ ਤਾਰਾ ਵੀ ਖਰਾਬ ਆ।
ਹਾਂ ਹਾਂ
ਕਈ ਕਈ ਵਾਰ ਤਾਂ ਹੌਸਲਾ ਦੇ ਦਿੰਦਾ ਉਹ ਨਹੀਂ, ਉਹ ਨਹੀਂ ਕਬੂਤਰ ਨਿਕਲਿਆ ਹੁੰਦਾ ਵੀ ਬਾਈ ਜੀ ਉਹ ਖੜਾ ਵਾ, ਤਾਰਾ ਦੇਖ ਕੇ ਹੀ ਹੌਸਲਾ ਵੀ ਅੱਜ ਲੱਗ ਜੂ ਹੱਥ ਅੱਜ।
ਹਾਂ, ਕਈ ਵਾਰ ਹੁੰਦਾ ਵੀ ਹੈਗਾ ਉੱਤੇ। ਸਹੀ। ਹਾਂ।
ਸੋ ਬਾਈ ਜੀ ਉਹਨਾਂ ਨਾਲ, ਗੁਲਜ਼ਾਰ ਬਾਈ ਜੀ ਨਾਲ, ਸਿੱਧਵਾਂ ਕਲਾਂ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ। ਜਿੱਥੇ ਵੀ ਪੰਜਾਬੀ ਬੈਠੇ ਆ, ਜਿੱਥੇ ਵੀ ਕਬੂਤਰਬਾਜ਼ ਬੈਠੇ ਆ, ਹਿੰਦੁਸਤਾਨ ਦੇ ਚਾਹੇ ਕੋਨੇ ਤੇ ਚਾਹੇ ਦੇਸ਼ ਵਿਦੇਸ਼ ਸੱਤ ਸਮੁੰਦਰੋਂ ਪਾਰ ਆ, ਪਾਕਿਸਤਾਨ 'ਚ ਵੀ ਬਾਈ ਜੀ ਉਹਨਾਂ ਦਾ ਕਿਉਂਕਿ ਰਿਸ਼ਤੇਦਾਰ ਮਿੱਤਰ ਦੋਸਤ ਉਧਰ ਵੀ ਹੈਗੇ ਆ, ਤੇ ਇਸੇ ਤਰ੍ਹਾਂ ਇੱਥੇ ਆਪਣਾ ਵੱਡਾ ਪਰਿਵਾਰ ਬਣਾਇਆ ਤੇ ਨਵੇਂ ਯੂਥ ਨੂੰ ਥੋੜੀ ਜਿਹੀ ਸੇਧ ਵੀ ਦਿੱਤੀ ਆ ਵੀ ਗੁੰਮਰਾਹ ਨਾ ਹੋਵੋ, ਪਹਿਲਾਂ ਆਪ ਕੁਛ ਸਿੱਖੋ, ਫਿਰ ਚਲੋ ਬਹੁਤ ਥੋੜੀ ਬਹੁਤੀ ਕਿਸੇ ਦੀ ਸਹਾਇਤਾ ਵੀ ਹੋ ਜਾਂਦੀ ਆ। ਗੱਲਾਂ ਬਾਤਾਂ ਵੀ ਦੱਸੀਆਂ ਨੇ। ਸੋ ਇਹ ਮਾਲਵਾ ਟੀਵੀ ਦਾ ਇਹ ਉਪਰਾਲਾ, ਇਸੇ ਤਰ੍ਹਾਂ ਅਸੀਂ ਉਸ ਲੈਵਲ ਦੇ ਖਿਡਾਰੀਆਂ ਨਾਲ ਤੁਹਾਨੂੰ ਮੁਲਾਕਾਤ ਕਰਾਉਂਦੇ ਰਹਾਂਗੇ ਜਿਹੜੇ ਲੈਵਲ ਤੇ ਤੁਸੀਂ ਅੱਜ ਮਾਲਵਾ ਟੀਵੀ ਨੂੰ ਲੈ ਕੇ ਗਏ ਹੋ। ਜਦੋਂ ਤੁਸੀਂ 1:30 ਵਜੇ ਦਾ ਇੰਤਜ਼ਾਰ ਕਰਦੇ ਹੋ ਤੇ ਲਗਾਤਾਰ ਹੀ ਫਿਰ ਉਹ ਦਰਸ਼ਕ ਵੀਰਾਂ ਦੀ ਗਿਣਤੀ ਤੇ ਵਿਊ, ਜਿਹਨੂੰ ਅਸਲੀ ਗੱਲ ਬਾਈ ਜੀ ਉਹਨਾਂ ਨੇ ਜਿਵੇਂ ਅਸਲੀ ਬੰਦੇ ਆ ਨਾ, ਅਸਲੀ ਖਿਡਾਰੀ ਆ, ਐਵੇਂ ਜਿਵੇਂ ਮਾਲਵਾ ਟੀਵੀ ਅਸਲੀ ਵਿਊ ਆ ਜਿਹਦਾ ਅੱਜ ਨਾਂ ਆ ਪੂਰੀ ਦੁਨੀਆ ਦੇ ਵਿੱਚ ਵੀ ਮਾਲਵਾ ਟੀਵੀ ਜਿਹੜੇ ਆਪਣੇ ਕੈਮਰੇ ਰਾਹੀਂ ਤੇ ਆਪਣੇ ਵਧੀਆ ਤਰੀਕੇ ਦੇ ਰਾਹੀਂ ਦੁਨੀਆ ਨੂੰ ਖੁਸ਼ ਕਰਦੇ ਆ ਵੀ ਹਾਂ ਕੈਮਰਾ ਚੱਲਦਾ ਵਾ। ਤੇ ਬਹੁਤ ਧੰਨਵਾਦ ਆ ਮੇਰੇ ਵੱਲੋਂ, ਜਾਣੀ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ, ਸਾਡਾ ਕੈਮਰਾਮੈਨ ਸਤਨਾਮ ਜੀ ਤੇ ਨਾਲ ਹੀ ਵੀਰ ਤਰਸੇਮ ਹੋਣੀ ਜਿਨ੍ਹਾਂ ਨੇ ਇਹ ਸਾਰਾ ਓਨਰ ਕਰਕੇ ਦੇਣਾ ਵਾ, ਤੇ ਸਾਡੇ MD Amritpal Singh ji Grewal ਸਾਹਿਬ, ਤੇ ਜਿਨ੍ਹਾਂ ਨੇ ਸਾਡਾ ਮਾਲਵਾ ਟੀਵੀ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਜਾ ਕੇ ਕਮੈਂਟ ਵੀ ਜ਼ਰੂਰ ਕਰਿਓ, ਜਿਵੇਂ ਤੁਸੀਂ ਬਾਈ ਗੁਲਜ਼ਾਰ ਜੀ ਲਈ ਕਮੈਂਟ ਕਰਦੇ ਸੀ ਵੀ ਕਿਹੜੇ ਖਿਡਾਰੀ ਨਾਲ ਆਉਣ ਵਾਲੇ ਸਮੇਂ 'ਚ ਮੁਲਾਕਾਤ ਚਾਹੀਦੀ ਆ, ਉਹ ਵੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ, ਰੱਬ ਰਾਖਾ, ਧੰਨਵਾਦ।